ਕੀ ਨਾਮ ਹੈ ਜੀ ਆਪਣਾ?
ਨੀਤੂ ਸਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਸਰ ਐਸ ਪੀ ਤਲਵੰਡੀ।
ਹਾਂਜੀ, ਕੀ ਗੱਲ ਕੀ ਹੋਈ ਸੀ ਜਿਹੜਾ ਕਿ ਤੁਹਾਡੇ ਹਸਬੈਂਡ ਦੇ ਉੱਤੇ, ਤੁਹਾਡੇ ਉੱਤੇ ਜਿਹੜਾ ਕਿ ਹਮਲਾ ਕੀਤਾ ਗਿਆ?
ਸਰ ਬਸ ਲੜ ਕੇ ਦੋ ਗਈ ਆ, ਦੋ ਦਿਨ ਲੜ ਕੇ ਗਈ। ਉਸ ਤੋਂ ਬਾਅਦ ਕਹਿੰਦੀ ਮੇਰਾ ਸਾਰਾ ਕੁਛ ਮੈਂ ਸੀ, ਮੈਂ ਲਿਆਂਦੀ ਨਹੀਂ, ਫਲਾਨਾ ਲਿਆਂਦੀ। ਮੈਂ ਕਿਹਾ ਚਲ ਜੋ ਵੀ ਤੇਰਾ ਵੀ ਆ, ਡੈਡੀ ਜੀ ਆਉਂਗੇ, ਉਸ ਤੋਂ ਬਾਅਦ ਤੂੰ ਆਪਾਂ ਬਹਿ ਕੇ ਗੱਲ ਕਰਾਂਗੇ, ਜੋ ਤੇਰਾ ਹੋਊਗਾ ਤੂੰ ਲੈ ਜਾਈਂ। ਤੇ ਉਸ ਤੋਂ ਬਾਅਦ ਸਾਡੇ ਵੀਰਵਾਰ ਦੇ ਬੰਦੇ ਪਵਾ ਤੇ ਨਸ਼ਾ ਕਰਾ ਕੇ।
ਜਦ ਕਿ ਤੁਹਾਡੇ ਸਹੁਰਾ ਸਾਹਿਬ ਵੱਲੋਂ ਤਾਂ ਜਿਹੜੇ ਕਿ ਤੁਹਾਡੀ ਨਨਾਣ ਨੂੰ ਬੇਦਖਲ ਕੀਤਾ ਪਿਆ ਵਾ, ਤਾਂ ਫਿਰ ਕਿਸ ਮਤਲਬ ਕਿ ਆਧਾਰ 'ਤੇ ਆ ਕੇ ਮਤਲਬ ਕਿ ਕਹਿ ਲਓ ਕਿ ਘਰ ਵਿੱਚ ਜਿਹੜਾ ਕਿ ਕਲੇਸ਼ ਸ਼ੁਰੂ ਕੀਤਾ ਗਿਆ?
ਬੇਦਖਲ ਕੀਤਾ ਗਿਆ, ਹਾਂਜੀ ਸਰ। ਹਾਂਜੀ ਸਰ।
ਕਿਸ ਕਰਕੇ ਆ ਕੇ ਜਿਹੜਾ ਕਿ ਇਹ ਜਿਹੜਾ ਸਾਰਾ ਮਾਮਲਾ ਵਾ- ਵਾਕਿਆ ਹੋਇਆ, ਜਦ ਕਿ ਬੇਦਖਲ ਕੀਤਾ ਪਿਆ ਤੁਹਾਡੇ ਸਹੁ
ਕਿਸ ਵਜ੍ਹਾ
ਤੇ ਹਾਂਜੀ, ਬੇਦਖਲ ਕੀਤਾ ਪਿਆ। ਪਹਿਲਾਂ ਮੰਮਾ ਨੇ ਕੀਤਾ, ਫਿਰ ਡੈਡੀ ਕਰ ਗਏ ਵੀ ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ ਇਹਨੇ ਦੁਬਾਰਾ ਫਿਰ।
ਤਾਂ ਹੁਣ ਤੁਸੀਂ
ਹਿੱਸੇ ਮੰਗਦੀ, ਕਹਿੰਦੀ ਮੇਰਾ ਵੀ ਇੱਥੇ ਹਿੱਸਾ ਬਣਦਾ। ਇਹ ਕਿਹਾ ਫਿਰ ਹੁਣ ਤੂੰ ਤਾਂ ਦੁਬਾਰਾ ਫੇਰ ਵਿਆਹ ਕਰਾ ਲਿਆ, ਵੀ ਤੇਰਾ ਹੁਣ ਕਾਹਦਾ ਹਿੱਸਾ ਬਣਦਾ। ਤੇ ਬਸ ਇਹ ਤੋਂ ਬਸ ਦਿਲ 'ਚ ਰੱਖੀ ਇਹਨੇ ਤੇ ਬੰਦੇ ਪਵਾ ਤੇ।
ਬਸ ਇੱਥੇ ਤੱਕ।
ਕੀ ਨਾਮ ਕੀ ਤੁਹਾਡੇ ਇਹ?
ਰਜਨੀ।
ਤਾਂ ਜੇ ਤੁਹਾਨੂੰ ਪਤਾ ਕਿ ਉਸ ਟਾਈਮ 'ਤੇ ਕਿਹੜੇ ਕਿਹੜੇ ਕਿੰਨੇ ਬੰਦੇ ਸੀ ਜਿਹੜੇ ਤੁਹਾਡੇ 'ਤੇ ਹਮਲਾ ਕੀਤਾ?
ਹਾਂਜੀ ਸਰ, ਪੰਜ ਜਣੇ ਸੀ।
ਕੋਈ ਨਾਮ ਬਾ- ਪਤਾ ਹੈ?
ਹਾਂਜੀ, ਤਿੰਨਾਂ ਦਾ ਪਤਾ, ਇੱਕ ਬਚਿੱਤਰ ਸਿੰਘ, ਇੱਕ ਭਾਗੋ ਤੇ ਇੱਕ ਗਾਂਧੀ।
ਤਾਂ ਹੁਣ ਤੁਸੀਂ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਕੀ ਮੰਗ ਕੀ ਕਰਦੇ?
ਸਰ ਮੰਗੀ ਆ, ਹੁਣ ਮੇਰੀ ਜਾਨ ਚਲ ਜਾਣੀ ਸੀ, ਮੇਰੇ ਬੱਚੇ ਰੁਲ ਜਾਣੇ ਸੀ ਵੀ ਜਿੱਦਾਂ ਮੇਰੇ ਮੇਰੇ ਨਾਲ ਕਿਤੇ, ਮੈਂ ਕਹਿੰਦੀ ਸਜ਼ਾ ਮਿਲੇ ਇਹਨਾਂ ਦੋਨਾਂ ਨੂੰ, ਸਾਰਿਆਂ ਨੂੰ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਵਤਾਰ ਕੁਮਾਰ ਹੈ।
ਹਾਂਜੀ, ਤਾਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜੀ ਫੈਕਟਰੀ ਏਰੀਆ ਜੱਟੂ ਸ਼ਹਿਰ ਦਾ ਰਹਿਣ ਵਾਲਾ ਜੀ।
ਹਾਂਜੀ, ਕੀ ਗੱਲ ਕੀ ਹੋਈ ਹੈ ਕਿ ਜਿਹੜੇ ਕਿ ਤੁਹਾਡੀ ਪਤਨੀ ਦੇ ਤੁਹਾਡੇ ਉੱਤੇ, ਬੱਚਿਆਂ ਦੇ ਉੱਤੇ ਜਾਨੋਂ ਮਾਰਨ ਲਈ ਹਮਲਾ ਕੀਤਾ ਗਿਆ, ਤਾਂ ਇਹ ਕਿਹਦੇ ਵੱਲੋਂ ਕੀਤਾ ਗਿਆ ਤੇ ਕਿੱਦਣ ਇਹ ਤੁਹਾਡੇ 'ਤੇ ਹਮਲਾ ਹੋਇਆ?
ਇਹ ਜੀ ਮੇਰੀ ਨਾ ਭੈਣ ਦੇ ਨਾਲ ਸੀ ਥੋੜ੍ਹਾ ਜਿਹਾ, ਜਿੱਦਾਂ ਉਹਦੇ ਵੱਲੋਂ ਸੀਗਾ ਇਹ ਕੀਤਾ ਹੋਇਆ ਹਮਲਾ। ਉਹ ਮੇਰੀ ਭੈਣ ਨਾ ਜਿੱਦਾਂ ਮੇਰੀ ਵਾਈਫ ਦੇ ਨਾਲ ਲੜ ਪਈ ਕਿਤੇ ਉੱਦਾਂ ਹੀ, ਬਸ ਇਸੇ ਗੱਲ ਤੋਂ ਹੀ ਉਹਨੇ ਦਿਲ 'ਚ ਹੀ ਰੱਖੀ ਕੋਈ, ਉਹਨੇ ਰਾਤ ਨੂੰ ਬੰਦੇ ਪਵਾਤੇ। ਉਹ ਸੁੱਤੇ ਪਏ ਸੀ ਜਦੋਂ ਉਹਨਾਂ ਨੇ ਆਣ ਕੇ ਫਿਰ ਮਾਰਨਾ ਸ਼ੁਰੂ ਕੀਤਾ।
ਕੀ ਨਾਮ ਆ ਤੁਹਾਡੀ ਭੈਣ ਦਾ?
ਰਜਨੀ।
ਤਾਂ ਕਿੱਥੇ ਵਿਆਹੀ ਪਈ ਉਹ?
ਆਪਣੇ ਸੰਤਪੁਰੇ।
ਤਾਂ ਜਿਹੜੇ ਕਿ ਤੁਹਾਡੇ ਫਾਦਰ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜੇ ਕਿ ਤੁਹਾਡੇ ਸਿਸਟਰ ਨੂੰ ਕਈ ਸਾਲਾਂ ਤੋਂ ਬੇਦਖਲ ਕੀਤਾ ਪਿਆ, ਤਾਂ ਫੇਰ ਵੀ ਕਿਤੇ ਪ੍ਰੋਪਰਟੀ ਨੂੰ ਲੈ ਕੇ ਤੇ ਨਹੀਂ ਸਾਰਾ ਮਾਮਲਾ?
ਹਾਂਜੀ ਹਾਂਜੀ ਹਾਂਜੀ। ਇਸੇ ਕਰਕੇ ਆ ਜੀ, ਉਹ ਇਹ ਸੋਚਦੇ ਆ ਵੀ ਇਹ ਇਕੱਲੀ ਬੈਠੀ ਸਾਰਾ ਕੁਛ ਸਾਂਭ ਕੇ, ਮੈਨੂੰ ਕੁਛ ਨਹੀਂ ਮਿਲਦਾ। ਵੀ ਤੈਨੂੰ ਕਿੱਦਾਂ ਮਿਲ ਜੇ, ਤੈਨੂੰ ਪਹਿਲੋਂ ਵਿਆਹ ਕੇ ਸਭ ਕੁਛ ਦੇ ਦਿੱਤਾ, ਤੈਨੂੰ ਤੈਨੂੰ ਵੱਖਰੀ ਕਰਤਾ। ਉਸ ਤੋਂ ਬਾਅਦ 'ਚੋਂ ਫਿਰ ਉਹਨੇ ਆਪਣਾ ਪਹਿਲਾ ਜਿਹੜਾ ਹਸਬੈਂਡ ਉਹ ਵੀ ਛੱਡ ਕੇ ਦੁਬਾਰਾ ਫਿਰ ਕਿਤੇ ਵਿਆਹ ਕਰਾ ਲਿਆ ਆਪਣੀ ਮਰਜ਼ੀ ਦੇ ਨਾਲ। ਠੀਕ ਹੈ ਜੀ।
ਮਤਲਬ ਕਿ ਇਸੇ ਕਲ- ਕਾਰਨਾਂ ਕਰਕੇ ਤੁਹਾਡੇ ਪਰਿਵਾਰ ਫਾਦਰ ਮਦਰ ਵੱਲੋਂ ਇਹਨੂੰ ਬੇਦਖਲ ਕੀਤਾ।
ਹਾਂਜੀ, ਬੇਦਖਲ ਕੀਤਾ ਗਿਆ।
ਓਕੇ, ਤਾਂ ਹੁਣ ਤੁਹਾਨੂੰ ਲੱਗਦਾ ਕਿ ਕਹਿ ਲਓ ਕਿ ਜਿੱਦਾਂ ਕਿ ਤੁਹਾਡੇ ਛ ਛੋਟੇ ਛੋਟੇ ਬੱਚੇ ਵੀ ਹੈਗੇ ਚਾਰ, ਤਾਂ ਘਰ ਦੇ ਵਿੱਚ ਫਿਰ ਤੁਹਾਡੇ 'ਤੇ ਹਮਲਾ ਹੋ ਸਕਦਾ?
ਹਾਂਜੀ, ਹੋ ਸਕਦਾ ਜੀ, ਕਰ ਸਕਦੀ ਹੈ।
ਤਾਂ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ?
ਉਹਨਾਂ ਨੇ ਜੀ ਉਸਦੇ ਹਸਬੈਂਡ ਨੂੰ ਫੜ ਲਿਆ। ਠੀਕ ਹੈ ਜੀ। ਅਸੀਂ ਤਾਂ ਇਹ ਅਪੀਲ ਕੀਤੀ ਵੀ ਇਹਨੂੰ ਵੀ ਨਾਲ ਹੀ ਰੱਖਣ, ਇਹਦੀ ਘਰ ਦੀ ਨੂੰ ਵੀ, ਮੇਰੀ ਸਿਸਟਰ ਨੂੰ ਵੀ ਜਾਣੀ। ਹਾਂਜੀ।
ਨਹੀਂ, ਤੁਹਾਨੂੰ ਲੱਗਦਾ ਵਾ ਕਿ ਉਹਨਾਂ ਵੱਲੋਂ ਕਹਿ ਲਓ ਕਿ ਤੁਹਾਨੂੰ ਉਹ ਇਸ ਤੋਂ ਇਲਾਵਾ ਜਿਹੜੇ ਕਿ ਹਮਲਾ ਤਾਂ ਕੀਤਾ ਕੀਤਾ, ਅ, ਕੋਈ ਧਮਕੀ ਵੀ ਕੋਈ ਦਿੱਤੀ ਹੈ?
ਨਹੀਂ, ਧਮਕੀ ਤਾਂ ਨਹੀਂ ਦਿੱਤੀ ਜੀ। ਇਹ ਬਾਕੀ ਕੋਈ ਪਤਾ ਨਹੀਂ ਜੀ, ਕਰ ਵੀ ਸਕਦੀ ਹੈ। ਜਿੱਦਾਂ ਉਹਦੇ ਪਤੀ ਹੁਣ ਘਰ ਵਾਲੇ ਨੂੰ ਉਹਦੇ ਅੰਦਰ ਆ, ਉਹਦਾ ਘਰ ਵਾਲਾ ਚੁਕਾਇਆ ਜਿੱਦਾਂ ਜੀ, ਉਹ ਕਰ ਵੀ ਸਕਦੀ ਹੈ ਦੁਬਾਰਾ ਫਿਰ ਮੁੰਡੇ ਪਵਾ ਸਕਦੀ।
ਉਹ ਸਾਡੀ ਸਰ ਬਾਅਦ ਚ ਕਰਾਇਆ।
ਹਾਂ,
ਮਤਲਬ ਕਿ ਤੁਹਾਨੂੰ ਅਜੇ ਵੀ ਡਰ ਹੈਗਾ ਵਾ
ਡਰ ਹੈਗਾ ਜੀ।
ਹੈਗਾ।
ਕਿ ਜਿਸ ਕਦਰ ਮਤਲਬ ਕਿ ਤਰੀਕੇ ਨਾਲ ਤੁਹਾਨੂੰ
ਦੁਬਾਰਾ ਫੇਰ ਕਰਾ ਸਕਦੀ ਸਰ।
ਕਿਉਂ ਜੀ?
ਵੱਢ ਟੁੱਕ ਕੀਤੀ ਹੈ, ਤਾਂ ਉਹ ਸਾਫ਼ ਪਤਾ ਲੱਗਦਾ ਹੀ ਹੈ।
ਹਾਂਜੀ, ਬਿਲਕੁਲ।
ਤਾਂ ਤਾਂ ਹੁਣ ਤੁਸੀਂ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਕੀ ਮੰਗ ਕੀ ਕਰਦੇ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਅਗਾਂਹ ਸਾਡੇ 'ਤੇ ਕੋਈ ਹਮਲਾ ਨਾ ਹੋਵੇ। ਠੀਕ ਹੈ ਜੀ। ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਪੂਰੀ।
ਬੰਦੇ ਸੱਟ ਕੇ ਨੇ ਚਿੱਟਾ ਚੁੱਟਾ ਪਵਾ ਕੇ ਫੇਰ ਸਾਡੇ ਵੱਲ ਭੇਜੇ।
ਨਸ਼ਾ ਕਰਾਇਆ ਬੰਦਿਆਂ ਨੂੰ, ਨਸ਼ਾ ਆਪ ਵੀ ਕਰਦੀ ਆ।
ਨਸ਼ਾ ਪਿਆ ਕਰਾ ਕੇ ਫੇਰ ਭੇਜੇ।
ਕੋਈ ਬੰਦੇ ਦੀ ਪਹਿਚਾਣ ਹੈਗੀ, ਕੋਈ ਨਾਮ?
ਹਾਂਜੀ।
ਕੌਣ ਕੌਣ ਸੀ?
ਇੱਕ ਸੀਗਾ ਬਚਿੱਤਰ ਸਿੰਘ ਜੀ, ਇੱਕ ਭਾਗੂ, ਇੱਕ ਗਾਂਧੀ। ਬਾਕੀ ਦੋ ਜਿਹੜੇ ਸੀ ਉਹਨਾਂ ਦੀ ਪਛਾਣ ਨਹੀਂ। ਕੋਈ ਸਾਨੂੰ ਇਹਦਾ ਡਰ, ਇਹ ਵੀ ਡਰਦੀ ਹੈ। ਮੈਨੂੰ ਕਹਿੰਦੀ ਕੋਲ ਰਹੀ ਮੇਰੇ ਮੇਰੇ ਕੋਲ ਰਾਤ ਨੂੰ ਸੱਟਾਂ ਮੇਰੇ ਵੀ ਲੱਗੀਆਂ ਹੋਈਆਂ ਜੀ। ਆਹ ਦੇਖੋ।
ਇਹ ਮੈਂ ਕਿ ਤੁਹਾਡੇ ਵੀ?
ਹਾਂਜੀ, ਮਾਰਿਆ ਮੇਰੇ ਵੀ ਜੀ।
ਕੀ ਨਾਮ ਹੈ ਜੀ ਆਪਣਾ?
ਕਾਂਤ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਦਾਵਾ।
ਇਹ ਜਿਹੜੀ ਕਿ ਤੁਹਾਡੀ ਕੁੜੀ ਨਾਲ ਮਾਰਕੁੱਟ ਹੋਈ ਹੈ, ਇਹ ਸਾਰਾ ਕੀ ਮਾਮਲਾ ਸੀ ਤੇ ਕਿਸ ਤਰੀਕੇ ਨਾਲ ਮਾਰਕੁੱਟ ਹੋਈ?
ਹਾਂਜੀ। ਸਰ, ਸਾਨੂੰ ਤੇ ਵੱਢ ਟੁੱਕ ਲਿਆ ਕੇ ਸ਼ਹਿਰ ਆ ਗਏ। ਸਾਨੂੰ ਉਦੋਂ ਫੋਨ ਕੀਤਾ ਸੀ, ਨਾਲ ਹੀ ਹਸਪਤਾਲ ਆ ਗਏ। ਹਸਪਤਾਲ ਮੈਂ ਦੇਖਿਆ ਨਹੀਂ, ਮੈਨੂੰ ਨਾਲ ਹੀ ਮਤਲਬ ਬੇਹੋਸ਼ ਹੋ ਗਈ, ਮੈਨੂੰ ਬੈੱਡ 'ਤੇ ਪਾ ਦਿੱਤਾ ਉਹਨਾਂ ਨੇ।
ਕੀ ਤੁਹਾਨੂੰ ਕੁਛ ਪਤਾ ਹੈਗਾ ਕਿ ਸਾਰਾ ਕੋਈ ਮਾਮਲਾ ਕੀ ਸੀ? ਪਰਿਵਾਰਿਕ ਮਾਮਲਾ ਸੀ ਕਿ ਕੀ ਕਾਰਨ ਕੀ ਸੀ ਜਿਹਦੇ ਕਰਕੇ ਜਿਹੜਾ ਕਿ ਮਾਰਕੁੱਟ ਹੋਈ ਹੈ?
ਨਹੀਂ, ਤਿੰਨ ਦਿਨ ਆਉਂਦੀ ਰਹੀ। ਪਹਿਲਾਂ ਕੋਠੇ ਤੇ ਝਾੜੂ ਝੂੜੂ ਫੇਰ ਕੇ ਗਈ, ਸਾਰਾ ਰਸਤਾ ਦਿਖਾ ਗਈ ਵੀ ਆਹ ਰਸਤਾ ਵਾ, ਇੱਥੋਂ ਹੀ ਲੰਘਣਾ, ਆਹ ਕੰਮ ਕਰਨਾ ਇੱਦਾਂ। ਰਾਤ ਨੂੰ ਇੱਕ ਵਜੇ ਬੰਦੇ ਪਵਾਏ ਪੰਜ, ਤੇ ਨਾਲ ਹੀ ਨਾਲ ਇਹ ਕੰਮ ਕਰਤਾ।
ਨਿਆਣੇ ਵਿੱਚ ਪਏ ਸੀ, ਨਿਆਣਿਆਂ ਵਿੱਚੋਂ ਮਾਰ ਕੇ।
ਨਿਆਣਿਆਂ 'ਚ ਕੁੱਟ ਕੇ ਬਾਹਰ ਕੱਢ ਕੇ, ਕੁੱਟ ਕੇ ਵੱਢ ਕੇ ਸੁੱਟੀਆਂ।
ਕਿੰਨੇ ਬੱਚੇ ਹੈ ਤੁਹਾਡੀ ਬੇਟੀ ਦੇ?
ਚਾਰ।
ਤਾਂ ਹਸਬੈਂਡ ਨੂੰ ਵੀ ਤੁਹਾਡੇ ਮਾਰਕੁੱਟ ਕੀਤੀ?
ਨਹੀਂ ਨਹੀਂ, ਉਹਨੂੰ ਨਹੀਂ ਮਾਰਿਆ, ਨਿਆਣੇ।
ਜਾਂ ਜਾਂਦੇ ਜਾਂਦੇ ਮਾਰ ਕੇ ਗਏ।
ਤੇ ਜਾਂਦੇ ਜਾਂਦੇ ਉੱਤੇ ਵੀ ਹਮਲਾ ਕਰਕੇ ਗਏ ਆ।
ਹਾਂਜੀ, ਇੱਕ ਛਾਤੀ 'ਚ ਮਾਰ ਕੇ।
ਮੈਂ ਤਾਂ ਇਹ ਕਹਿੰਦੀ ਵੀ ਸਾਨੂੰ ਹੱਕ ਮਿਲੇ ਜੋ ਵੀ।